ਕਦੋਂ ਤੋਂ ਟਰਾਈ ਕਰ ਰਹੇ ਹਾਂ, ਪਰ ਇਹ ਜਿੰਨ ਆ ਹੀ ਨਹੀਂ ਰਿਹਾ। ਪਰ ਮੈਂ ਛੱਡਾਂਗਾ ਨਹੀਂ, ਕਿਉਂਕਿ ਜੇ ਤੁਹਾਨੂੰ ਲਾਈਫ ਵਿੱਚ ਕੁਝ ਐਕਸਟਰਾ ਚਾਹੀਦਾ ਹੈ ਤਾਂ ਮਿਹਨਤ ਤਾਂ ਕਰਨੀ ਪਏਗੀ। ਤੇ ਫਿਰ ਸਭ ਲੋਕ ਤੁਹਾਡੇ ਵਾਂਗੂ ਲੱਕੀ ਤਾਂ ਹੁੰਦੇ ਨਹੀਂ। ਉਹ ਇਹ ਵੇਸਟੋਰੀਆ ਦੇ ਨਾਲ ਤੁਹਾਨੂੰ ਭਰ ਭਰ ਕੇ ਫਾਇਦੇ ਜੋ ਮਿਲ ਰਹੇ ਨੇ। ਕਿਸੇ ਜਿੰਨ ਤੋਂ ਘੱਟ ਥੋੜੀ ਹੈ ਵੇਸਟੋਰੀਆ। ਵੇਸਟੋਰੀਆ ਲੰਬੇ ਸਮੇਂ ਤੱਕ B P H ਤੇ ਕਾਬੂ ਤਾਂ ਪਾਉਂਦਾ ਹੀ ਹੈ, ਨਾਲ ਹੀ ਦਿੰਦਾ ਹੈ ਸਿਹਤਮੰਦ ਫਸਲ, ਤੰਦਰੁਸਤ ਤਣੇ ਤੇ ਦਾਣਿਆਂ ਨਾਲ ਭਰੇ ਹੋਏ ਸਿੱਟੇ, ਜਿਸ ਤੋਂ ਤੁਹਾਨੂੰ ਮਿਲੇ ਵਧੇਰੇ ਉਪਜ ਤੇ ਵਧੇਰੇ ਮੁਨਾਫਾ। ਮਤਲਬ ਵੇਸਟੋਰੀਆ ਤੁਹਾਨੂੰ ਦਿੰਦਾ ਹੈ ਸੁਰੱਖਿਆ ਤੇ ਖੁਸ਼ਹਾਲੀ ਦੇ ਨਾਲ ਮਨ ਦੀ ਸ਼ਾਂਤੀ ਵੀ। ਇਹ ਤਾਂ ਪਿੱਤਲ ਨਿਕਲਿਆ, ਪਰ ਵੇਸਟੋਰੀਆ ਦੇ ਨਾਲ ਤੁਹਾਡੇ ਸਾਰਿਆਂ ਦੀ ਚਾਂਦੀ ਹੈ।